ਨਦੀਨਾਂ ਦੀ ਨਦੀਨਾਂ ਦੀ ਸਮੱਸਿਆ ਕਣਕ ਦਾ ਵਿੱਚ ਕਾਫੀ ਦੇਰ ਤੋਂ ਜਦ ਆ ਰਹੀ ਹੈ ਔਰ ਅੱਗੇ ਵੀ ਆਏਗੀ। ਅਸੀਂ ਨਦੀਨ ਨਾਸ਼ਕ ਵਰਤਦੇ ਹਾਂ, ਲੇਕਿਨ ਸਾਨੂੰ ਪਹਿਲੇ ਇੱਕ ਗੱਲ ਦਾ ਹਮੇਸ਼ਾ ਧਿਆਨ ਰੱਖਣਾ ਚਾਹੀਦਾ ਕਿ ਸਾਨੂੰ ਜਿਹੜੀ ਹੈ ਨਦੀਨਾਂ ਦੀ ਪਰਖ ਹੋਣੀ ਚਾਹੀਦੀ, ਕਿਉਂਕਿ ਜਿੰਨੇ ਵੀ ਤੁਹਾਡੇ ਨਦੀਨ ਨਾਸ਼ਕ ਆ ਰਹੇ ਹੈ, ਉਹ ਸਾਰੇ ਅੱਡ ਅੱਡ ਨਦੀਨਾਂ ਤਾਈਂ ਹੈ। ਕੁਛ ਸਾਰਿਆਂ ਨੂੰ ਮਾਰਦੇ ਆ, ਕੁਛ ਸਿਰਫ ਇੱਕ ਨੂੰ ਮਾਰਦੇ ਆ, ਕਿ ਕੁਛ ਜਿਹੜੇ ਚੌੜੇ ਪੱਤੇ ਵਾਲੇ ਨੂੰ ਮਾਰਦੇ ਆ, ਕੁਛ ਘਾਹ ਵਾਲੇ ਨਦੀਨਾਂ ਨੂੰ ਮਾਰਦੇ ਆ। ਇਸ ਕਰਕੇ ਨਦੀਨਾਂ ਦੀ ਪਰਖ ਸਾਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਜੇਕਰ ਅਸੀਂ ਨਦੀਨਾਂ ਦੀ ਪਰਖ ਨਹੀਂ ਹੋਗੀ ਤਾਂ ਅਸੀਂ ਮਹਿੰਗੇ ਤੋਂ ਮਹਿੰਗਾ ਲੈ ਕੇ ਉਹਦੀ ਸਪਰੇਅ ਕਰ ਦਿੰਦੇ ਹਾਂ, ਉਹਦੇ ਬਾਅਦ 'ਚ ਉਹ ਮਰਦਾ ਨਹੀਂ ਅਤੇ ਫਿਰ ਸਾਨੂੰ ਦੂਜੀ ਸਪਰੇਅ 'ਤੇ ਜਾਣਾ ਪੈਂਦਾ, ਖਰਚਾ ਵੀ ਵੱਧਦਾ ਅਤੇ ਮਿੱਟੀ ਦਾ ਵਿੱਚ ਜੇਕਰ ਜ਼ਿਆਦਾ ਕੈਮੀਕਲ ਪਾਓਗੇ, ਉਹ ਵੀ ਖੇਤ ਦੀ ਸਿਹਤ ਤਾਈਂ ਠੀਕ ਨਹੀਂ ਰਹਿੰਦਾ। ਅਤੇ ਇਸ ਕਰਕੇ ਨਦੀਨਾਂ ਦੀ ਪਰਖ ਹੋਣੀ ਚਾਹੀਦੀ। ਹੁਣ ਜਿਹੜੇ ਨਦੀਨ ਜਿਹੜੇ ਨਾ ਮੁੱਖ ਤੌਰ 'ਤੇ ਦੋ ਤਰੀਕੇ ਦੇ ਆਉਂਦੇ ਨੇ ਕਣਕ ਦੇ ਵਿੱਚ। ਇੱਕ ਤਾਂ ਤੁਹਾਡਾ ਆਉਂਦਾ ਘਾਹ ਵਾਲੇ ਨਦੀਨ, ਜਿਹਦੇ ਵਿੱਚ ਗੁੱਲੀ ਡੰਡਾ ਜਿਹੜਾ ਆ ਸਭ ਤੋਂ ਜ਼ਿਆਦਾ ਮੰਨਿਆ ਜਾਂਦਾ, ਅਤੇ ਦੂਜੇ ਆ ਚੌੜੇ ਪੱਤੇ ਵਾਲੇ ਨਦੀਨ। ਹੁਣ ਗੁੱਲੀ ਡੰਡੇ ਨੂੰ ਜੇਕਰ ਅਸੀਂ ਕੰਟਰੋਲ ਕਰਨਾ, ਉਹਦੀ ਰੋਕਥਾਮ ਕਰਨੀ ਹੈ, ਤਾਂ ਸਾਨੂੰ ਜਿਹੜਾ ਬਿਜਾਈ ਦੀ ਸਮੇਂ ਤੋਂ ਹੀ ਧਿਆਨ ਰੱਖਣਾ ਪਊਗਾ। ਚਾਹੇ ਅਸੀਂ ਹੈਪੀ ਸੀਡਰ ਨਾਲ ਕਰ ਰਹੇ ਹਾਂ, ਚਾਹੇ ਅਸੀਂ ਰਿਵਾਇਤੀ ਬਿਜਾਈ ਕਰ ਰਹੇ ਹਾਂ, ਅਸੀਂ ਜਿਹੜਾ ਹੈ ਬਿਜਾਈ ਦੇ ਸਮੇਂ ਨਦੀਨ ਨਾਸ਼ਕ ਵਰਤ ਸਕਦੇ ਹਾਂ। ਜਿਸ ਤਰ੍ਹਾਂ ਸਟੋਂਪ ਹੈ, ਇੱਕ ਲੀਟਰ ਦੋ ਸੌ ਲੀਟਰ ਪਾਣੀ 'ਚ ਪਾ ਕੇ ਉਹਦੀ ਸਪਰੇਅ ਕਰ ਦਿਓ ਅਗਰ ਰਿਵਾਇਤੀ ਬਿਜਾਈ ਹੈ। ਅਤੇ ਅਗਰ ਤੁਹਾਡਾ ਰਹਿੰਦ ਖੂੰਹਦ ਹੈਪੀ ਸੀਡਰ ਨਾਲ ਕਰ ਰਹੇ ਹੋ, ਤਾਂ ਤੁਸੀਂ ਹੈਪੀ ਸੀਡਰ ਦੇ ਜਿੱਥੇ ਕਰ ਰਹੇ ਹੋ ਉੱਥੇ ਤੁਸੀਂ ਯੂਰੀਆ ਨਾਲ ਉਹਨੂੰ ਸਟੋਂਪ ਇੱਕ ਲੀਟਰ ਨੂੰ ਮਿਕਸ ਕਰਕੇ ਬਿਜਾਈ ਦੇ ਸਮੇਂ ਸੱਟਾ ਮਾਰ ਦਿਓ ਅਤੇ ਤੁਹਾਡੇ ਜਿਹੜੇ ਨਾ ਨਦੀਨ ਜਿਹੜੇ ਗੁੱਲੀ ਡੰਡਾ ਉਹ ਕਾਫੀ ਤੱਕ ਹੋ ਜਾਊਗਾ। ਅਗਰ ਤੁਸੀਂ ਲਗਾਤਾਰ ਸਟੋਂਪ ਵਰਤ ਰਹੇ ਹੋ ਅਤੇ ਤੁਹਾਡਾ ਜਿਹੜਾ ਆ ਨਦੀਨ ਕਾਬੂ ਨਹੀਂ ਆ ਰਹੇ, ਤਾਂ ਉਹਨੂੰ ਬਦਲ ਲਓ। ਅਬਕੀਰਾ ਹੈ, ਸੱਠ ਗ੍ਰਾਮ ਕਿੱਲੇ ਦਾ ਪੈਂਦਾ, ਉਹਨੂੰ ਵਰਤੋ। ਮਹਿੰਗੀ ਹੈ, ਲੇਕਿਨ ਅਗਰ ਤੁਹਾਡਾ ਸਟੋਂਪ ਨਾਲ ਇੱਕ ਸਾਲ ਹੋ ਗਿਆ, ਦੋ ਸਾਲ ਹੋ ਗਿਆ, ਤੀਜੇ ਸਾਲ ਸਟੋਂਪ ਨਾ ਵਰਤੋ, ਕਿਉਂਕਿ ਤੀਜੇ ਸਾਲ ਜੇਕਰ ਉਹਨੇ ਰੋਕਿਆ ਨਹੀਂ, ਉਹਦੇ ਬਾਅਦ 'ਚ ਦੂਜਾ ਕ ਅਗਲੀ ਸਪਰੇਅ 'ਤੇ ਜਾਣਾ ਪਊਗਾ। ਇਸ ਲਈ ਇਹ ਪਹਿਲੇ ਹੀ ਉਹਨੂੰ ਥੋੜ੍ਹਾ ਜਿਹੜਾ ਅਦਲ ਬਦਲ ਕਰਕੇ ਉਹਨੂੰ ਵਰਤੋ। ਅਬਕੀਰਾ ਸੱਠ ਗ੍ਰਾਮ ਹੈ, ਤੁਹਾਡਾ ਪਲੇਟਫਾਰਮ ਹੈ ਇੱਕ ਕਿੱਲਾ, ਇਹ ਇੱਕ ਲੀਟਰ ਜਿਹੜਾ ਹੈ ਉਹ ਕਿੱਲੇ ਦਾ ਪੈਂਦਾ, ਅਤੇ ਤੁਹਾਡਾ ਦਸ਼ਕ ਹੈ। ਇਹ ਚਾਰ ਸਾਡੇ ਜਿਹੜੇ ਨਦੀ ਨਦੀਨ ਨਾਸ਼ਕ ਨੇ, ਤੁਸੀਂ ਬਿਜਾਈ ਦੇ ਸਮੇਂ ਵਰਤ ਸਕਦੇ ਹੋ। ਚਾਹੇ ਤੁਸੀਂ ਪਰਾਲੀ ਵਿੱਚ ਵਾਹ ਰਹੇ ਹੋ, ਚਾਹੇ ਉੱਪਰ ਤਹਿ ਰੱਖ ਰਹੇ ਹੋ ਅਤੇ ਚਾਹੇ ਉਹਨੂੰ ਬਾਹਰ ਕੱਢ ਰਹੇ ਹੋ, ਤੁਸੀਂ ਇਹਨਾਂ ਨੂੰ ਵਰਤ ਸਕਦੇ ਹੋ। ਅਗਰ ਕੋਈ ਕਾਰਨ ਤੁਹਾਡੇ ਨਹੀਂ ਉਸ ਟਾਈਮ ਕਿਨਾ ਵਰਤੇ ਗਏ, ਕਿ ਤੁਸੀਂ ਉਸ ਟਾਈਮ ਨਹੀਂ ਵਰਤ ਸਕੇ, ਤਾਂ ਤੁਸੀਂ ਬਾਅਦ 'ਚ ਵੀ ਵਰਤ ਸਕਦੇ ਹੋ। ਤੀਹ ਪੈਂਤੀ ਦਿਨ 'ਤੇ ਜਿਸ ਟਾਈਮ ਜਿਹੜੇ ਨਦੀਨ ਹਰੇ ਹੁੰਦੇ ਨੇ, ਉਸ 'ਤੇ ਵੀ ਅਸੀਂ ਜਿਹੜਾ ਹੈ ਜਿਹੜਾ ਆਪਣੇ ਨਦੀਨ ਨਾਸ਼ਕ ਵਰਤ ਸਕਦੇ ਹਾਂ। ਜੇਕਰ ਸਾਡੇ ਚੌੜੇ ਪੱਤੇ ਵਾਲੇ ਨਦੀਨ ਆਏ, ਤੇ ਉਹਨਾਂ ਦਾ ਵਿੱਚ ਸਾਡੇ ਕੋਲ ਟੂ ਫੋਰ ਡੀ ਬਹੁਤ ਹੀ ਪੁਰਾਣਾ ਜਿਹੜਾ ਹੈ ਆਪਣਾ ਨਦੀਨ ਨਾਸ਼ਕ ਹੈ, ਲੇਕਿਨ ਬਹੁਤ ਹੀ ਕਾਰਗਰ ਹੈ। ਚਾਹੇ ਤੁਹਾਡੀ ਮੈਣੀ ਹੈ, ਮੈਣਾ ਹੈ, ਬਥੂਆ ਹੈ, ਜੰਗਲੀ ਪਾਲਕ ਹੈ, ਇਸ ਤੋਂ ਵਧੀਆ ਕੋਈ ਨਹੀਂ ਕਾਬੂ ਕਰਦਾ। ਹਾਂ, ਜੇਕਰ ਤੁਹਾਡੀ ਤੁਹਾਡੀ ਜੰਗਲੀ ਪਾਲਕ ਦੀ ਜਗ੍ਹਾ ਕੰਡੇਲੀ ਪਾਲਕ ਆਉਂਦੀ ਹੈ, ਫਿਰ ਤੁਹਾਨੂੰ ਐਲਗ੍ਰਿਪ ਜਿਹੜੀ ਹੈ ਦਸ ਗ੍ਰਾਮ ਕਿੱਲੇ ਦੀ ਵਰਤਣੀ ਪਊਗੀ, ਨਹੀਂ ਤੇ ਤੁਹਾਡਾ ਚੌੜੇ ਪੱਤਿਆਂ 'ਤੇ ਟੂ ਫੋਰ ਡੀ ਨਾਲ ਛੱਡ ਸਰ ਜਾਊਗਾ। ਅਤੇ ਜੇਕਰ ਤੁਹਾਡੇ ਖੇਤ ਦੇ ਵਿੱਚ ਬਟਨ ਬੂਟੀ ਹੈ ਤਾਂ ਤੁਹਾਨੂੰ ਜਿਹੜਾ ਲੈਨਫੀਡਾ ਵੀਹ ਗ੍ਰਾਮ ਕਿੱਲੇ ਦਾ ਜਿਹੜਾ ਉਹ ਵਰਤ ਸਕਦੇ ਹੋ ਜਾਂ ਫਿਰ ਏਮ ਵਰਤ ਸਕਦੇ ਹੋ, ਕਿਉਂਕਿ ਇਹ ਤਿੰਨ ਚਾਰ ਨਦੀਨ ਹੀ ਹੈ ਜਿਹੜੇ ਟੂ ਫੋਰ ਡੀ ਨਾਲ ਕਾਬੂ ਨਹੀਂ ਹੁੰਦੇ। ਅਤੇ ਅਸੀਂ ਕਈ ਵਾਰੀ ਜ਼ਿਆਦਾ ਸਾਨੂੰ ਜਿਹੜੀ ਦਿੱਕਤ ਆਉਂਦੀ ਉਹ ਜੰਗਲੀ ਪਾਲਕ 'ਚ ਆਉਂਦੀ ਹੈ। ਜੰਗਲੀ ਪਾਲਕ ਅਤੇ ਕੰਡੇਲੀ ਪਾਲਕ 'ਚ ਥੋੜ੍ਹਾ ਜਿਹਾ ਹੀ ਫਰਕ ਹੁੰਦਾ, ਲੇਕਿਨ ਉਹਨਾਂ ਨੂੰ ਰੋਕਥਾਮ ਕਰਨੇ ਤਾਈਂ ਟੂ ਫੋਰ ਡੀ ਉਹਨੂੰ ਮਾਰਦਾ ਨਹੀਂ ਅਤੇ ਐਲਗ੍ਰਿਪ ਉਹਨੂੰ ਛੱਡਦੀ ਨਹੀਂ। ਇਸ ਕਰਕੇ ਇਹਨਾਂ ਦੀ ਪਰਖ ਕਰਕੇ ਚੌੜੇ ਪੱਤੇ ਵਾਲੇ ਕਿਹੜੇ ਨਦੀਨ ਆ ਰਹੇ ਨੇ, ਜੇਕਰ ਨਹੀਂ ਪਤਾ ਲੱਗ ਰਿਹਾ ਸੈਂਪਲ ਲੈ ਕੇ ਆਪਣੇ ਕ੍ਰਿਸ਼ੀ ਵਿਗਿਆਨ ਕੇਂਦਰ 'ਚ ਚਲੇ ਜਾਓ, ਉਹਨਾਂ ਨੇ ਤੁਹਾਨੂੰ ਇੱਕਦਮ ਦੱਸ ਦੇਣਾ ਕਿ ਇਹ ਵਾਲਾ ਇਹਦੇ 'ਤੇ ਕੈਮੀਕਲ ਕਰ ਦਿਓ। ਅੱਗੇ ਤੁਹਾਡਾ ਹੈ ਕਿ ਅਗਰ ਤੁਹਾਡੇ ਦੋਨੋਂ ਨਦੀਨ ਆ ਗਏ, ਚੌੜੇ ਪੱਤੇ ਵਾਲੇ ਵੀ ਆ ਗਏ ਅਤੇ ਤੁਹਾਡੇ ਜਿਹੜੇ ਨੇ ਦੂਜੇ ਵੀ ਆ ਗਏ, ਘਾਹ ਵਾਲੇ ਨਦੀਨ ਵੀ ਆ ਗਏ, ਫਿਰ ਸਾਨੂੰ ਇਹ ਤਾਂ ਹੈ ਨਹੀਂ ਹੈ ਕਿ ਇੱਕ ਵਾਰੀ ਅਸੀਂ ਚੌੜੇ ਪੱਤੇ ਵਾਲੀ ਕਰ ਦਈਏ ਅਤੇ ਇੱਕ ਵਾਰੀ ਘਾਹ ਵਾਲੇ ਨਦੀਨਾਂ ਦੀ ਕਰ ਦਈਏ। ਉਸ ਟਾਈਮ ਸਾਡੇ ਕੋਲ ਕੰਬਾਈਨ ਸਾਲਟ ਹੈ ਨਾ, ਜਿਨ੍ਹਾਂ ਵਿੱਚ ਚੌੜੇ ਪੱਤੇ ਮਾਰਨ ਦੀ ਵੀ ਸ਼ਮਤਾ ਹੈ ਅਤੇ ਘਾਹ ਵਾਲੇ ਨਦੀਨ ਮਾਰਨ ਦੀ ਵੀ ਸ਼ਮਤਾ ਹੈ। ਜਿਸ ਤਰ੍ਹਾਂ ਟੋਟਲ ਹੈ, ਦੋ ਸਾਲਟ ਹੈ, ਸੋਲਾਂ ਗ੍ਰਾਮ ਕਿੱਲੇ ਦੇ ਹਿਸਾਬ ਦਾ ਤੁਸੀਂ ਉਹਦੀ ਵਰਤ ਸਕਦੇ ਹੋ। ਲੇਕਿਨ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖਿਓ, ਜਿੱਥੇ ਟੋਟਲ ਵਰਤਣੀ ਹੈ ਉਹ ਉਸ ਫਸਲੀ ਚੱਕਰ ਦੇ ਵਿੱਚ ਜਿਹੜੀ ਹੈ ਤੁਹਾਡੀ ਮੱਕੀ ਨਾ ਆਉਂਦੀ ਹੋਏ, ਅਤੇ ਕਿਉਂਕਿ ਉਹ ਅੱਗੇ ਜਾ ਕੇ ਮੱਕੀ ਹਰਾ ਹੋਣ 'ਤੇ ਦਿੱਕਤ ਕਰਦੀ ਹੈ, ਇਸ ਕਰਕੇ ਉੱਥੇ ਨਾ ਵਰਤੋ। ਤੁਹਾਡੇ ਕੋਲ ਅਟਲਾਂਟਿਸ ਹੈ ਇੱਕ ਸੌ ਸੱਠ ਗ੍ਰਾਮ ਕਿੱਲੇ, ਅਤੇ ਪੀਲੇ ਪੈਣੇ ਕਰਕੇ ਤੁਹਾਡੇ ਜਿਹੜੇ ਨੇ ਉਹ ਅੱਗੇ ਜਾ ਕੇ ਥੋੜ੍ਹਾ ਜਿਹਾ ਝਾੜ 'ਤੇ ਅਸਰ ਪੈਂਦਾ ਹੀ ਪੈਂਦਾ, ਉਹ ਕਵਰ ਕਰ ਜਾਂਦੀ ਹੈ ਲੇਕਿਨ ਫਿਰ ਵੀ ਧੱਕਾ ਲਾਉਂਦੀ ਹੈ। ਔਰ ਇੱਕ ਚੀਜ਼ ਦਾ ਹਮੇਸ਼ਾ ਧਿਆਨ ਰੱਖੋ, ਜਿਸ ਟਾਈਮ ਸਪਰੇਅ ਕਰਨੀ ਹੈ ਤੁਹਾਡੀ ਨਦੀਨ ਨਾਸ਼ਕ ਦੀ, ਖਾਸ ਕਰਕੇ ਏ ਸੀ ਐਮ ਨਾਈਨ ਜਾਂ ਸ਼ਗੁਨ ਦੀ, ਜ਼ਿਆਦਾ ਸਿੱਲ ਨਾ ਹੋਏ, ਉਹਦੇ ਵਿੱਚ ਵੀ ਇਹ ਧੱਕਾ ਲਾਉਂਦੀ ਹੈ ਕਣਕ ਨੂੰ। ਲੇਕਿਨ ਇਹ ਗੁੱਲੀ ਡੰਡੇ ਦਾ ਹੀ ਜਿਹੜਾ ਆ ਬਹੁਤ ਵਧੀਆ ਤਰੀਕੇ ਨਾਲ ਉਹਨੂੰ ਕਾਬੂ ਕਰਦੀ ਹੈ। ਸੋ ਇਹ ਸੀ ਕਿ ਤੁਹਾਡੇ ਨਦੀਨ ਨਾਸ਼ਕ ਕਿਹੜੇ ਵਰਤਣੇ ਆ। ਉਹਦੇ ਬਾਅਦ 'ਚ।